<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਸਾਢੇ ਅੱਠ, ਸਾਢੇ ਅੱਠ ਹੋ ਗਏ ਤੇ ਆਪਾਂ ਪਹੁੰਚ ਗਏ ਤੇ ਕੋਟਪੁਤਲੀ ਆ। ਤੇ ਹੁਣ ਚੱਲੇ ਸੀਗੇ, ਰਾਤ ਹੋਟਲ ਤੇ ਆ ਕੇ ਸੌਂ ਗਏ ਸੀਗੇ ਵੀ ਰਾਤ ਨੂੰ ਤਾਂ ਖਰਚਾ, ਹੁਣ ਸਾਲਾ ਰਾਤ ਨੂੰ ਖਰਚਾ ਵੱਧਣ ਲੱਗ ਗਿਆ। ਟੋਲ ਟੈਕਸਾਂ ਤੇ ਖੜੇ ਹੁੰਨੇ ਆ ਆਰਟੀਓ ਤੇ ਝੱਟ ਦੇ ਕੇ ਰੋਕ ਲੈਂਦੇ ਆ ਜਦੇ। ਹੁਣ ਟੋਲ ਦਿਨੇ ਫਿਰ ਟੋਲ ਟੈਕਸਾਂ ਤੇ ਨਹੀਂ ਹੁੰਦੇ ਹੈਗੇ, ਰਾਤ ਨੂੰ ਤਾਂ ਪੱਕਾ ਹੀ ਪਤਾ ਨਾ ਵੀ ਟੋਲ ਟੈਕਸਾਂ ਤੇ ਖੜੇ ਆ। ਤੇ ਕੱਲ ਜਿੱਦਾਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਬਜੀ ਨੇ ਚਲਾਈ ਗੱਡੀ ਸਾਰੇ ਐਕਸਪ੍ਰੈਸ ਤੇ। ਮੈਂ ਇੱਥੇ ਹੋਟਲ ਤੇ ਆ ਗਈ ਰੁਕੇ ਸਮਝ। ਤੇ ਹੁਣ ਚੱਲਦੇ ਆਂ, ਚਾਹ ਪੀ ਚਾਹ ਚੂਹ ਪੀ ਕੇ ਹਟੇ ਆਂ। ਹੁਣ ਹੌਲੀ ਹੌਲੀ ਗੱਲਾਂ ਖੁੱਲੂ ਖੁੱਲੂਗੀਆਂ ਖੁਰੂਗੀਆਂ, ਠੀਕ ਆ। ਬਾਕੀ ਅਗਲੀ ਗੱਲਬਾਤ ਨੈਕਸਟ ਐਪੀਸੋਡ ਮੇਂ। ਹਾਂ ਮਿੱਤਰੋ, ਔਰ ਰਾਜਸਥਾਨ 'ਚ ਵੀ ਹੋ ਗਿਆ ਆਹ ਕੰਮ। ਆਹ ਗੱਡੀ ਸੱਠ ਵਾਲੀ ਲਾਈਨ, ਆਹ ਸੱਤਰ ਵਾਲੀ ਵਿਚਾਲਲੀ, ਓਵਰਟੇਕ ਕਰਨਾ ਅੱਸੀ ਵਾਲੀ ਉਹ ਪਰਲੀ, ਠੀਕ ਆ। ਤੇ ਟਰੱਕ ਚੱਲਣਗੇ ਇਹ ਲਾਈਨ ਤੇ। ਉਹ ਦੇਖੋ ਚੱਲਦੇ ਪਏ ਨਾ। ਇੱਕ ਮੈਂ ਦੋ ਵਾਰੀ ਇੱਧਰ ਚੱਲ ਪਿਆ, ਮੈਨੂੰ ਦੋਵੇਂ ਵਾਰੀ, ਇੱਕ ਵਾਰੀ ਬੱਸ ਵਾਲਾ ਕਹਿ ਕੇ ਗਿਆ ਵੀ ਇੱਧਰ ਆ ਜਾ, ਵੀ ਉੱਧਰ ਨਾ ਜਾ, ਉਹ ਗੱਡੀ ਵਾਲਾ ਵੀ, ਕਿਉਂਕਿ ਇਸੇ ਚੱਕਰ ਹੋਇਆ ਹੋਣਾ ਇਹ, ਕਿਉਂਕਿ ਪਿਛਲੇ ਚੱਕਰ ਆਏ ਯਾਰ ਆਪਾਂ ਪਿਛਲੇ ਚੱਕਰ ਲਿਖਿਆ ਵਾ ਨਹੀਂ ਸੀਗਾ ਹਨਾ, ਪਿਛਲੇ ਚੱਕਰ ਲਿਖੇ ਵੇ ਨਹੀਂ ਸੀਗੇ ਵੀ ਉਰੇ ਸੱਠ ਵਾਲੀ ਲਾਈਨ ਹੈ, ਆਹ ਸੱਤਰ ਵਾਲੀ, ਉਹ ਅੱਸੀ ਵਾਲੀ। ਇਸੇ ਬਾਰੇ ਹੋਇਆ ਆਹ ਕੰਮ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਠੀਕ ਠਾਕ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਬਈ ਮੈਂ ਇੱਕ ਗੱਲ ਕਰਨੀ ਸੀਗੀ, ਬਹੁਤ ਮੱਥਾ ਮਾਰਿਆ ਮੈਂ ਵੀ ਤੁਹਾਡੇ ਕੋਲ ਵਲੌਗ ਪੰਜਾਬੀ ਚ ਆਵੇ ਹਨਾ। YouTube ਤੇ ਦੇਖ ਦੇਖ ਕੇ ਹਨਾ, ਸਾਰਾ ਆਸਾ ਪਾਸਾ ਇੱਧਰ ਉੱਧਰੋਂ ਕਰਕੇ ਤੇ ਸਾਰਾ ਉਹਨੂੰ ਸੈੱਟ ਕੀਤਾ ਵੀ ਤਾਂ ਕਰਕੇ ਉਹ।
ਕਈ ਬੰਦਿਆਂ ਨੂੰ ਵਿੱਚ ਐਦਾਂ ਹੀ ਹੋਈ ਜਾਂਦਾ ਵੀ ਮੈਂ ਅੰਗਰੇਜ਼ੀ 'ਚ ਬੋਲਦਾ। ਉਹ ਵੀਰੋ ਮੇਰੇ, ਉਹ ਮੈਂ ਅੰਗਰੇਜ਼ੀ 'ਚ ਮੈਨੂੰ ਸਾਲਾ ਏ ਬੀ ਸੀ ਤੇ ਛੁੱਟ ਹੋਰ ਕੁਛ ਨਹੀਂ ਆਉਂਦਾ ਅੰਗਰੇਜ਼ੀ ਦਾ ਵੀਰੇ, ਠੀਕ ਹੈ ਨਾ। ਮੈਂ ਅੰਗਰੇਜ਼ੀ ਨਹੀਂ ਬੋਲਦਾ ਤਾਂ ਉਹ ਆਟੋਮੈਟਿਕ ਡੱਬ ਹੋ ਜਾਂਦੀ ਦੀ, ਠੀਕ ਆ। ਮੈਨੂੰ ਕਮੈਂਟ ਆਈ ਜਾਂਦੇ ਦੇ ਵਿੱਚ ਵੀ ਯਾਰ ਤੂੰ ਅੰਗਰੇਜ਼ੀ ਬੋਲਦਾ, ਤੂੰ ਪੰਜਾਬੀ ਨੂੰ ਛੱਡ ਗਿਆ। ਉਹ ਵੀਰੇ ਮੈਂ ਕਿੱਥੇ ਪੰਜਾਬੀ ਨੂੰ ਛੱਡਣਾ, ਮੈਂ ਤਾਂ ਜਿਹੜਾ ਹਿੰਦੀ ਵਾਲਾ ਚੈਨਲ ਬਣਾਇਆ ਦਾ ਉਹਦੇ ਉੱਪਰ ਨਹੀਂ ਵੀਡੀਓ ਪਾ ਹੋਈ ਮੇਰੇ ਤੋਂ ਦੁਬਾਰਾ ਹਿੰਦੀ 'ਚ ਬੋਲ ਕੇ, ਹੈਂ ਅੰਗਰੇਜ਼ੀ ਤਾਂ ਮੈਂ ਕਿੱਥੇ ਤੇ ਬੋਲਣੀ ਸੀ, ਠੀਕ ਆ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਸਾਰੇ ਭਰਾ ਦੇਖਿਓ ਹਨਾ ਵਲੌਗ, ਸਾਰੇ ਹੁਣ ਪੰਜਾਬੀ 'ਚ ਹੀ ਸੁਣਨੇ ਨੂੰ ਮਿਲਣਗੇ ਤੁਹਾਨੂੰ। ਲਾ ਵੀ ਚੰਦਬਾਜੀ ਵਾਲਾ ਆਰਟੀਓ
ਡਿਫੈਂਡਰ ਵਾਲੀ ਗੱਲ।
ਉਹ ਜਾ ਰਿਹਾ।
ਜਾ ਰਿਹਾ ਅੱਗੇ, ਆਪਣੇ ਤੋਂ ਤਾਂ ਲੈ ਗਿਆ। ਇਹ ਬਣਾਈ ਕਿੱਥੇ ਆ, ਜ਼ੂਮ ਜਾ ਕਰਕੇ ਦਿਖਾ ਦੇ।
ਇਹ ਉਹ ਜਾ ਰਹੀ ਹੈ ਗੱਡੀ ਆ ਕੈਂਟਰ ਦੇ ਪਿੱਛੇ।
ਹੁਣ ਜੇ ਅੱਗੇ ਖੜਿਆ ਹੁਣ ਪਹਿਲਾਂ ਹੀ ਕਹਿ ਦੇਣਾ ਵੀ ਪਿੱਛੇ ਤੈਨੂੰ ਦੇ ਤਾਂ ਆਏ ਤੂੰ ਬੱਤੀ ਦੋ ਸੌ ਦੀ, ਹੁਣ ਬਾਰ-ਬਾਰ ਪੈਸੇ ਹੀ ਦਿੰਦੇ ਰਵਾਂਗੇ।
ਹਾਂ, ਸਹੀ ਗੱਲ।
ਐ ਤਾਂ ਹੁਣ ਮੈਨੂੰ ਕਹੇ ਇੱਧਰ ਲਾ, ਮੈਂ ਗੱਡੀ ਉਰੀ ਰੱਖੀ ਤੇ ਸੈਂਟਰ ਤੇ ਰੋਕੇ ਫੇਰ ਆ ਸਾਈਡ ਤੇ ਲਾ ਕੇ ਤਾਂ ਫੇਰ ਸਾਲੇ ਜਿਆਦਾ ਮੂੰਹ ਅੱਡ ਤੇ ਸਾਈਡ ਤੇ ਸੈਂਟਰ 'ਚ ਗੱਡੀ ਹੋਊਗੀ, ਇਹਨਾਂ ਨੂੰ ਫਟਾਫਟ ਹੋਊਗਾ ਵੀ ਲੈ ਲਓ ਔਰ ਤੋਰੋ ਵੀ ਕਦੇ ਉਹੀ ਨਾ ਆ ਕੇ ਵਿੱਚ ਵੱਜੇ ਤੇ ਹੈਂ।
ਹਾਂ, ਕਦੇ ਵੀ ਲਾਏ ਨਾ ਸਾਈਡ ਤੇ ਕਹੇ ਇਹਦੇ, ਫਿਰ ਜ਼ਿਆਦਾ ਮੂੰਹ ਅੱਡਦੇ ਆ ਇਹ। ਤੇ ਤੋਰ। ਹਾਂ,
ਸੌ ਦਾ ਇੱਕ ਲਾਜ।
ਬਸ।
ਹੁਣ ਅੱਗੇ ਆਇਆ, ਹੁਣ ਵੀਡੀਓ ਵੀ ਬਣਾਵਾਂਗੇ ਜੇ ਰੋਕਿਆ
ਹਾਂ,
ਭਲੇ ਮਾਨਸੀ ਨਾਲ ਦੇ ਤੇ ਚੱਲ ਦੇ ਤੇ ਹੁਣ
ਇਹ ਲੰਘ ਗਿਆ।
ਚੱਲ
ਨੂੰ ਘੋੜਿਆਂ ਦੇ ਵਿੱਚ ਮਿਹਨਤ ਕਰਦੇ ਆ, ਬਰੀਡਿੰਗ ਕਰਦੇ ਆ, ਪੰਦਰਾਂ ਸਾਲ ਤੋਂ
ਲੈ ਤਾਂ ਲੈ ਤਾਂ
ਦੇ
ਬਰੀਡਿੰਗ
ਦੇ।
ਦੇ।
ਜ਼ਿਆਦਾ, ਪੰਦਰਾਂ ਸਾਲਾਂ ਦੇ ਵਿੱਚ ਪੰਦਰਾਂ ਲੱਖ ਘੋੜੀਆਂ।
ਇਹ ਲਾਉਣੀ।
ਹੋ ਗਿਆ ਸੀਗਾ ਬਾਈ ਉਹੀ ਕੰਮ, ਅੱਗੇ ਆ ਕੇ ਸਾਲਾ ਫੇਰ ਦੁਬਾਰਾ ਰੋਕਣ ਲੱਗ ਗਿਆ ਵੀ ਭੈਣ ਚੋਦਾ ਤੈਨੂੰ ਪਿੱਛੇ ਪੈਸੇ ਦੇ ਕੇ ਆਏ ਵੀ ਦੁਬਾਰਾ ਦੁਬਾਰਾ ਪੈਸੇ ਹੀ ਦੇਈ ਜਾਈਏ।
ਹੁਣ ਕੈਂਟਰ ਵਾਲੇ ਨੂੰ ਫੜਨਾ ਸੀਗਾ।
ਉਹ ਉਹ ਸੀਗਾ ਕਾਰਾਂ ਵਾਲਾ,
ਕਾਰ ਵਾਲਾ
ਉਹਨੂੰ ਰੋਕਣਾ ਸੀਗਾ ਉਹਨੇ, ਸਾਡੇ ਕੋਲ ਉਹੀ ਲੱਪੂ ਲਾਣ ਲੱਗਿਆ ਵਾ ਦਾ। ਮੈਂ ਇੰਨੇ ਨੂੰ ਇਹਨੂੰ ਕਿਹਾ, ਮੈਂ ਕਿਹਾ ਬਣਾ ਵੀਡੀਓ, ਇੰਨੇ ਤਾਂ
ਗੱਡੀ ਲੰਘ ਲੰਘ ਗਈ, ਹੱਥ ਮਾਰ ਐ ਤਾਂ ਬਣੀ ਸੋਹਣੀ ਵੀ।
ਬਰਾਬਰ ਲੰਘ ਗਿਆ ਉਹ। ਜਾਂ ਉਹਨੂੰ ਸਲੋ ਮੋਸ਼ਨ ਕਰੂੰਗਾ ਜਿਹੜੀ ਉਹ ਬਣੀ ਵੀ ਹੋਈ ਨਾ।
ਹੱਥ ਮਾਰ
ਲਓ ਵੀ ਮਿੱਤਰੋ, ਜੈਪੁਰ ਸਿਟੀ ਵਾਲਾ ਪੁਲ ਘੁੰਮਦੇ ਪਏ ਆ। ਗੱਡੀ ਖਿੱਚਮ ਖਿਚਾ ਵਾ ਹੁਣ ਯਾਰ। ਇੱਕ ਤਾਂ ਨਾ ਇਹਨਾਂ ਦੀ ਨਹੀਂ ਸਮਝ ਆਉਂਦੀ ਸਾਲਿਆਂ ਦੀ ਵੀ ਜੇ ਤੁਸੀਂ ਹੌਲੀ ਚੱਲਣਾ ਵੀ ਸਾਈਡ ਤੇ ਤਾਂ ਚੱਲੋ ਇੱਕ ਤੇ।
ਇੱਕ ਸਾਈਡ ਤੇ ਫੋਨ ਤੇ ਫੋਨ ਤੇ ਲੱਗਿਆ ਹੋਇਆ।
ਹੈ ਹੀ ਨਹੀਂ ਮਾੜਾ ਮੋਟਾ। ਲਓ ਵੀ ਚੌਪਰ ਕਹਿੰਦੇ ਬਗਰੂ ਪਹੁੰਚ ਗਏ, ਬਗਰੂ। ਤੇ ਦੂਦੂ ਖਾਵਾਂਗੇ ਰੋਟੀ ਲਾਡੀ ਦੇ ਹੋਟਲ ਤੇ। ਟਾਈਮ ਹੋ ਗਿਆ ਇੱਕ ਵੱਜ ਗਿਆ। ਤੇ ਬੰਦੇ ਕਹਿੰਦੇ ਵੀ ਸਟੇਟ ਦੱਸ ਦਿਆ ਕਰ। ਸਟੇਟ ਆ ਵੀਰੇ ਇਹ ਰਾਜਸਥਾਨ, ਠੀਕ ਹੈ ਜੀ। ਜੈਪੁਰ ਪਾਰ ਕਰਕੇ ਆਂਦਾ ਬਗਰੂ, ਬਗਰੂ ਦੇ ਅੱਗੇ ਆਊਗਾ ਇੱਥੋਂ ਪੰਤਾਲੀ ਕੁ ਕਿਲੋਮੀਟਰ ਦੂਦੂ ਆ। ਦੂਦੂ ਖਾਵਾਂਗੇ ਰੋਟੀ ਆਪਾਂ ਚੱਲ ਕੇ ਲਾਡੀ ਦੇ ਹੋਟਲ ਤੇ। ਐਨ ਇੱਕ ਨੰਬਰ ਰੋਟੀ ਉਹਦੀ। ਜਿਹੜੇ ਪੁਰਾਣੇ ਚੱਲਦੇ ਆ ਨਾ, ਉਹਨਾਂ ਦਾ ਪਤਾ ਹੀ ਆ। ਇੱਕ ਬਾਈ ਮੈਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਮੈਂ ਸੋਚਦਾ ਹੀ ਸੀਗਾ, ਕਹਿੰਦਾ ਵੀ ਮੈਂ ਕਹਾਂ ਭੰਗੂ ਨੂੰ ਵੀ ਲਾਡੀ ਦੇ ਹੋਟਲ ਤੇ ਰੁਕੀ, ਕਹਿੰਦਾ ਤੂੰ ਆਪਣੇ ਆਪ ਹੀ ਰੁਕ ਗਿਆ। ਮੈਂ ਕਿਹਾ ਕਿਵੇਂ ਆ ਬਾਈ, ਆਪਾਂ ਦਿਲ ਦੀਆਂ ਜਾਣਦੇ ਆ ਤੁਹਾਡੇ ਬਾਬੇ ਆ। ਵੀਰ ਜੀ, ਵੀਰ ਜੀ ਆ ਜਾਈਏ ਫਿਰ ਅਸਲੇ ਵਾਲੇ ਰੋਪ ਚ
ਰੂਮ ਚ। ਹਾਂ।
ਆਤਾ ਵੀਰ ਜੀ, ਪਰਨਾ ਉਹਨਾਂ ਨੇ ਵਾਂਗ ਬੰਨਣਾ ਪੈਣਾ ਹੈ, ਫੇਰ ਆਵਾਂਗੇ ਅਸਲੀ ਰੂਪ ਚ ਅਸੀਂ।
ਹਾਂ, ਸਹੀ ਗੱਲ ਹੈ।
ਐ ਗਰਮੀ ਬਹੁਤ ਹੋਣ ਦੀ ਪਈ ਹੈਗੀ ਵੀਰ ਜੀ, ਬਾਹਰ ਤਨ ਤਨ ਕਰਾ ਛੱਡੀ ਹੈ ਗਰਮੀ ਨੇ ਤਾਂ।
ਪੂਰੀ।
ਲਓ ਵੀ ਮਿੱਤਰੋ, ਦੋ ਵੱਜ ਗਏ, ਮਤਲਬ ਹਾਲੇ ਪੂਰੇ ਵੱਜੇ ਨਹੀਂ, ਪੰਜ ਕੁ ਮਿੰਟ ਪਏ ਆ ਦੋ ਵੱਜਣੇ ਚ। ਐ ਲਾਡੀ ਢਾਬੇ ਤੇ ਪਹੁੰਚ ਗਏ ਤੇ ਇੱਥੇ ਖਾਂਦੇ ਆ ਰੋਟੀਆਂ। ਢਿੱਡੇ ਪਈਆਂ ਰੋਟੀਆਂ, ਸਭੇ ਗੱਲਾਂ ਕੋਚੀਆਂ। ਇਹ ਪਿੱਛੇ ਨੂੰ ਮੋੜ ਕੇ ਲਿਆਣਾ ਪੈਣੀ।
ਇੱਥੇ ਹੀ। ਨਹੀਂ, ਇੱਥੇ ਹੀ ਲਾਓ।
ਆਓ ਇੱਥੇ ਲਾ ਦਿੰਨੇ ਆ। ਹਾਂ ਵੀਰੇ, ਆਰਡਰ ਅਸੀਂ ਲਵਾਤਾ। ਚਨਾ ਮਸਾਲਾ ਖਾਏਗਾ ਅੱਜ ਬਚੀ ਹੈ। ਤੇ
ਆਪ ਕੈਮਰੇ ਕੀ ਨਜ਼ਰ में ਆ।
ਹਾਂ, ਹਮ ਕੈਮਰੇ ਕੀ ਨਜ਼ਰ ਹੈ, ਹਮ ਵੀ ਬਲੌਗ ਬਣਾ ਰਹੇ हैं। ਤੇ ਇਧਰ ਬਾਈ ਮਿਲਿਆ ਸਾਨੂੰ। ਕੀ ਨਾਮ ਬਾਈ ਦਾ?
ਰੋਮੀ।
ਰੋਬਿਨ, ਰੋਮੀ।
ਰੋਮੀ, ਰੋਮੀ।
ਇੱਕ ਰੋਮੀ ਭਾਜੀ ਸਾਡੇ ਜੰਮੂ ਵਾਲੇ ਵੀ ਹੈਗੇ ਆ, ਉਹਨਾਂ ਦਾ ਨਾਮ ਵੀ ਰੋਮੀ ਆ, ਹਨਾ? ਜਦੇ ਕਰ ਦਿੰਦਾ ਰੋਮੀ ਬਾਈ। ਅੱਜ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ।
ਦੋ ਹੀ ਗੱਲਾਂ ਕਰ।
ਹਾਂ, ਦੋ ਹੀ ਗੱਲਾਂ ਕਰਨੀਆਂ ਬਸ। ਤੇ ਬਾਈ ਸਾਨੂੰ ਕਦੋਂ ਦਾ ਜਾਣਦਾ, ਜਦੋਂ ਦਸ ਟੈਰੀ ਗੱਡੀ ਸੀਗੀ ਸਾਡੇ ਕੋਲ, ਉਹ ਸੀਗੀ, ਉਹਦਾ ਨੰਬਰ ਸੀਗਾ ਤਿੰਨ ਸੌ ਤੇਈ। ਉਹ ਬੰਬੇ ਨੂੰ ਚੱਲਦੀ ਹੁੰਦੀ ਸੀ। ਉਹਦੇ ਪਰ ਮੈਂ ਮੰਨ ਲਾ ਸਮਝ ਦਸ ਟੈਰੀ ਪਰ ਕਨੈਕਟਰੀ ਕਰੀ ਮੈਂ।
ਅੱਛਾ।
ਉਸ ਤੋਂ ਬਾਅਦ ਬਾਰਾਂ ਟੈਰੀ ਆਈ ਜੀ।
ਥੋੜੀ ਦੇਰ ਇਹ ਕਨੈਕਟ ਹੀ ਕਰੀ ਉਹਦੇ ਫਿਰ।
ਅੱਛਾ ਜੀ।
ਹਾਂ, ਫਿਰ ਉਹ ਬੇਇੱਜ਼ਤੀ ਸੀਗੀ। ਤੇ ਇਸ ਕਰਕੇ ਬਾਈ ਦੀ ਗੱਡੀ ਆ ਕਾਂਡਲੇ ਦੀ, ਘੋੜਾ ਬਾਈ ਕੋਲ ਪੱਕਾ। ਕਾਂਡਲੇ ਨੂੰ ਇਹ ਚੱਲਦੇ ਪੰਜਾਬ ਤੋਂ, ਜੈਪੁਰ ਤੋਂ ਕਾਂਡਲਾ। ਠੀਕ ਹੈ, ਠੀਕ ਹੈ। ਤੇ ਚਲੋ ਬਾਈ, ਹੁਣ ਅਸੀਂ ਰੋਟੀਆਂ ਖਾਈਏ, ਰੋਟੀਆਂ ਖਾ ਕੇ ਥੋੜੀ ਦੇਰ ਰੈਸਟ ਕਰਾਂਗੇ, ਇੰਨੇ ਟਾਇਰ ਟੂਰ ਠੰਡੇ ਹੋ ਜਾਣਗੇ ਤੇ ਫੇਰ ਅਸੀਂ ਚੱਲਾਂਗੇ। ਲਓ ਵੀ ਮਿੱਤਰੋ, ਬਾਂਦਰਵਾੜੇ ਪਹੁੰਚ ਗਏ ਤੇ ਉੱਧਰ ਚੱਲਦੀ ਪਈ ਆ ਸਾਫ ਸਫਾਈ ਸ਼ੀਸ਼ਿਆਂ ਦੀ। ਤੇ ਇੱਧਰ ਪਛਾਣੋ ਬੰਦਾ, ਇਹ ਬੰਦਾ ਉਹੀ ਏ ਸਾਨੂੰ ਮਿਲਿਆ ਸੀਗਾ ਪਿਛਲੇ ਜਦ ਇਹਦੀ ਗੱਡੀ ਦਾ ਪਹਿਲਾ ਚੱਕਰ ਸੀਗਾ ਉੱਥੇ ਸਾਹਿਬ ਦੇ- ਉੱਥੇ ਕਿੱਥੇ ਮਿਲਿਆ ਸੀਗਾ, ਮਨਸੌਰ ਜਾਮ 'ਚ, ਜਾਮ 'ਚ ਮਿਲਿਆ ਸੀਗਾ। ਤੇ ਉਸ ਚੱਕਰ ਤੂੰ ਕੱਲਾ ਸੀਗਾ ਹਨਾ? ਨਾ, ਇਹ ਨਾਲ ਸੀ। ਉਹ ਹਾਂ, ਠੀਕ ਆ, ਠੀਕ ਆ, ਠੀਕ ਆ। ਮੇਰੇ ਨਹੀਂ ਪਛਾਣ ਆਇਆ, ਮੇਰੇ ਹੁਣ ਦਿਮਾਗ 'ਚ ਆਇਆ। ਮੈਂ ਸੋਚਿਆ, ਮੈਂ ਕਿਹਾ ਕੱਲਾ ਸੀਗਾ ਕਿਤੇ ਤੂੰ। ਤੇ ਹੁਣ ਚਾਹ ਪੀਣੀ ਆ ਹੋਰ? ਹਾਂ ਵੀਰੇ, ਅਸੀਂ ਤਾਂ ਪੀਵਾਂਗੇ ਬਾਈ। ਚਾਹ ਪੀ ਕੇ चलते हैं, शीशे उसे हो जाते हैं साफ। ਔਰ ਮਿੱਤਰੋ, ਬਲੌਗ ਬਣਾਉਣਾ ਮੇਰੇ ਯਾਦ ਨਹੀਂ ਰਿਹਾ। ਅਸੀਂ ਪਹੁੰਚ ਗਏ ਭੀਲਵਾੜੇ, ਭੀਲਵਾੜਾ ਪਾਰ ਕਰ ਰਹੇ ਹਾਂ, ਬਾਈਪਾਸ ਤੇ ਹੈ। ਤੇ ਐਤਕੀ ਜਾਵਾਂਗੇ ਆਪਾਂ ਭਾਜੀ ਕਿੱਧਰ ਨੂੰ?
ਵਾਇਆ ਗੁਜਰਾਤ।
ਵਾਇਆ ਗੁਜਰਾਤ ਹੋ ਕੇ ਜਾਵਾਂਗੇ, ਕਿਉਂਕਿ ਸਰਦਾਰ ਜੀ ਦੇ ਸਖਤ ਆਰਡਰ ਹੈ ਵੀ ਐਤਕੀ ਤੁਸੀਂ ਜਾ ਕੇ ਦੇਖੋ ਵਾਇਆ ਗੁਜਰਾਤ
ਡਿਊਟੀਆਂ ਸਖਤ ਨੇ।
ਵੀ ਕੀ ਹਿਸਾਬ ਕਿਤਾਬ ਬੈਠਦਾ ਹਨਾ।
ਸਹੀ।
ਇਹ ਕਹਿੰਦਾ ਐਤਕੀ ਵਾਇਆ ਤੁਸੀਂ ਐਮਪੀ ਹੋ ਕੇ ਨਹੀਂ ਜਾਣਾ, ਐਤਕੀ ਜਾਣਾ ਤੁਸੀਂ ਵਾਇਆ ਗੁਜਰਾਤ ਹੋ ਕੇ। ਠੀਕ ਹੈ, ਚਲੋ ਠੀਕ ਹੈ ਜੀ। ਤੇ ਹੁਣ ਵਾਇਆ ਗੁਜਰਾਤ ਹੋ ਕੇ ਜਾਵਾਂਗੇ। ਤੇ ਹੁਣ ਇੱਕ ਵਾਰੀ ਆਪਾਂ ਰੁੱਕ ਕੇ ਚਾਹ ਨਾ ਪੀ ਲਈਏ ਕਿਤੇ, ਹੈਂ?
ਠੀਕ ਹੈ।
ਆ ਭੀਲਵਾੜੇ ਵਾਲਾ ਏਰੀਆ ਪਾਰ ਕਰਕੇ ਚਾਹ ਪੀਨੇ ਆਪਾਂ।
ਆਏ।
ਤੇ ਦੂਜੀ ਗੱਲ ਇਹ ਬਈ ਐਤਕੀ ਹੋ ਸਕਦਾ ਦਸ ਦਸ ਪੰਦਰਾਂ ਪਰਸੈਂਟ ਚਾਂਸ ਆ ਵੀ ਆਪਾਂ ਨੂੰ ਮਿਲੇ ਲਵ ਬਾਈ, ਠੀਕ ਹੈ, ਲਵਪ੍ਰੀਤ ਸਿੰਘ ਇੰਸਟਾਗ੍ਰਾਮ ਵਾਲੇ,
ਲਾਭ।
ਲਵਪ੍ਰੀਤ ਲਵ ਸੰਧੂ ਇੰਸਟਾਗ੍ਰਾਮ ਵਾਲੇ, ਉਹ ਮਿਲੇ। ਜੇ ਮਿਲੇ ਤਾਂ ਉਹਦੇ ਤੁਹਾਨੂੰ ਨਾਲ ਮਿਲਾਵਾਂਗੇ ਤੇ ਉਹਦੀ ਸੈਟਿੰਗ ਜੀ ਬਿਠਾਣੀ ਹੈ ਥੋੜੀ ਬਹੁਤੀ, ਉਹ ਕਰਾਂਗੇ। ਤੇ ਦੂਜੀ ਗੱਲ ਇਹ ਵੀ ਦੂਜੀ ਗੱਲ ਇਹ ਵੀ ਮੈਂ ਥੋੜੇ ਜਿਹੇ ਹੁਣ ਕਮੈਂਟ ਜੇ ਪੜ੍ਹ ਲਵਾਂ ਜਿਹੜੇ ਅੱਜ ਆਏ ਵੇ ਆ, ਫਿਰ ਉਹਨਾਂ ਦਾ ਜਵਾਬ ਵੀ ਦੇਣਾ ਮੈਂ, ਉਹਨਾਂ ਦਾ ਜਵਾਬ ਦਿੰਦਾ ਮੈਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਨੌ ਤੇ ਅੱਜ ਆਪਾਂ ਨੂੰ ਗੰਗਰਾਰ ਜਾਮ ਕੋਈ ਐਡਾ ਖਾਸ ਨਹੀਂ ਮਿਲਿਆ, ਠੀਕ ਹੀ ਸੀਗਾ, ਗੱਡੀਆਂ ਤੁਰੀਆਂ ਰਹੀਆਂ। ਪਰ ਇਹੋ ਜਿਹੇ ਬੰਦੇ ਜਾਮ ਲਵਾ ਦਿੰਦੇ ਆ ਬਾਈ। ਜੇ ਇੱਕ ਲਾਈਨ ਹੋਵੇ ਨਾ, ਇੱਕ ਲਾਈਨ ਤੁਰਦੀ ਹੋਵੇ, ਜਾਮ ਨਾ ਲੱਗੇ ਉਰੇ, ਵੀ ਪਿੱਛੇ ਦੇ ਟੂਲ ਟੈਕਸ ਤੋਂ ਵੀ ਇੱਕ ਲਾਈਨ ਆਂਦੀ ਹੋਵੇ, ਤਿੰਨ ਲਾਈਨਾਂ ਇਕੱਠੀਆਂ ਹੋ ਜਾਂਦੀਆਂ ਹੈਂ।
ਹਾਂ,
ਉਹ ਇੱਧਰ ਵਾਲਾ ਕਹਿੰਦਾ ਵੀ ਮੈਂ ਵੜ ਜਾਵਾਂ, ਗੱਬੇ ਵਾਲਾ ਵਿੱਚ ਫ- ਫਸ ਜਾਂਦਾ, ਸਾਈਡਾਂ ਵਾਲੀਆਂ ਗੱਡੀਆਂ ਵੜਦੀਆਂ ਰਹਿੰਦੀਆਂ। ਹੁਣ ਤਾਂ ਜਾਂ ਤਾਂ ਇੱਧਰ ਰੱਖੇ ਆ ਇੱਧਰ, ਦੋਵਾਂ ਜੋ ਇੱਕ ਕੰਮ। ਉਹ ਗੱਬੇ ਵਾਲੇ ਨੂੰ ਤਾਂ ਵਿਚਾਰੇ ਨੂੰ ਵਿੱਚ ਫੀ ਲੈਂਦੇ ਆ, ਉਹ ਤੁਰਨੇ ਨਹੀਂ ਦਿੰਦੇ ਉਹਨੂੰ।
ਤੁਰਨੇ। ਸਹੀ ਗੱਲ।
ਇਸ ਕਰਕੇ ਮਾੜਾ ਜਿਹਾ ਗੰਗਰਾਰ ਧਿਆਨ ਨਾਲ, ਜਿਵੇਂ ਪਹਿਲਾਂ ਬੜੂਚ ਜਾਮ ਲੱਗਦਾ ਹੁੰਦਾ ਤਾਂ ਹੁਣ ਏਦਾਂ ਗੰਗਰਾਰ ਲੱਗਦਾ।
ਹਾਂ, ਉਹ
ਆਹ ਦੇਖੋ, ਆਹ ਜਿਹੜੀ ਗੱਡੀਆਂ ਖੜੀਆਂ ਨਾ ਇੱਧਰ ਸਾਰੀਆਂ, ਇਹ ਸਭ ਲਵ ਦੀ ਮਿਹਰਬਾਨੀ ਹੈ। ਲਵ ਨੇ ਵੀਡੀਓ ਪਾਈ ਦੀ, ਕਹਿੰਦਾ ਏ ਬੀ ਸੀ ਹੋਟਲ ਪਤੇ, ਕਹਿੰਦਾ ਅੰਦਰ ਨੂੰ ਹੋ ਜਾਇਆ ਕਰੋ
ਰੋਂਗ ਸਾਈਡ।
ਰੋਂਗ ਸਾਈਡ ਨੂੰ, ਨਾ ਰੋਂਗ ਸਾਈਡ ਨਹੀਂ, ਥੱਲੇ ਨੂੰ ਹੋ ਜਾਇਆ ਕਰੋ, ਕਹਿੰਦਾ ਸਰਵਿਸ ਲਾਈਨ ਨੂੰ। ਕਹਿੰਦਾ ਕਹਿੰਦਾ ਸ਼ੂੰ ਕਰਕੇ ਕਰਕੇ ਗੱਡੀ ਜਾਂਦੀ ਹੈ। ਉਹ ਹੁਣ ਇੱਥੇ ਹੀ ਨਾਕਾ ਲਾ ਲਿਆ ਉਹਨਾਂ ਨੇ, ਉਹ ਹਿੱਲਣੇ ਨਹੀਂ ਦਿੰਦੇ ਸਾਲੇ।
ਬੰਦ,
ਦੱਸ ਕਹਿੰਦੇ ਕਿੱਧਰ ਨੂੰ ਜਾਉਂਗੇ ਹੈਂ।
ਪੱਕਾ ਬੰਦ, ਪੱਕਾ ਬੰਦ ਕਰਤਾ।
ਲਓ ਮਿੱਤਰੋ, ਜੇ ਜਾਣਾ ਹੁੰਦਾ ਆਪਾਂ ਨੇ ਐਮਪੀ ਹੋ ਕੇ ਫਿਰ ਜਾਂਦੇ ਇੱਧਰ ਨੂੰ, ਹੁਣ ਜਾਵਾਂਗੇ ਇੱਧਰ ਨੂੰ। ਬਾਏ ਬਾਏ ਐਮਪੀ ਵਾਲੋ, ਅਬ ਹਮ ਗੁਜਰਾਤ ਵਾਲੇ ਹੋ ਗਏ। ਲਓ ਭਾਈ,
ਚਲੋ ਨਾਲੇ ਪਤਾ ਲੱਗ ਜਾਏਗਾ ਜਾ ਕੇ ਐਤਕੀ, ਪਤਾ ਲੱਗ ਜਾਏਗਾ ਨਾਲੇ ਜਾ ਕੇ।
ਵਾਇਆ ਗੁਜਰਾਤ ਹੈ। ਆ ਨਾਲੇ ਰੋਡ ਦਾ ਪਤਾ ਲੱਗ ਜਾਏਗਾ।
ਹਾਂ, ਇੱਧਰ ਸੈੱਟ ਰਿਹਾ, ਇੱਧਰ ਦੀ ਜਾਇਆ ਕਰਾਂਗੇ।
ਆ ਆਵਾਂਗੇ ਆਪਾਂ ਉਧਰ ਦੀ, ਕਿਉਂਕਿ
ਆ ਆ ਉੱਧਰ ਦੀ ਜਾਵਾਂਗੇ।
ਜੇ ਉਹ ਜੇ ਮਾਲ ਬਣ ਗਿਆ ਜਿਹੜਾ ਆਪਾਂ ਸੋਚਦੇ ਪਏ ਆ ਭਰਨੇ ਦਾ, ਫੇਰ ਉਧਰ ਨੂੰ ਆ ਕੇ ਫਾਇਦਾ।
ਹਾਂ ਹਾਂ,
ਆਹ ਰੋਡ ਗਿਆ ਇੱਧਰ ਨੂੰ ਬਾਈ, ਉਹ ਨੀਮਚ ਨੂੰ, ਆ ਇੱਧਰ ਗਿਆ ਉਹਦੇ ਪਰ ਨੂੰ।
ਮੈਂ ਤਾਂ ਬਈ ਅਸੀਂ ਐਤਕੀ ਉਦੈਪੁਰ ਨੂੰ, ਇੱਧਰ ਨੂੰ ਗੁਜਰਾਤ ਨੂੰ ਬਾਪੂ ਕਰਕੇ ਚੱਲੇ ਆ, ਕਿਉਂਕਿ ਬਾਪੂ ਕਹਿੰਦਾ ਕਹਿੰਦਾ ਐਤਕੀ ਕਹਿੰਦਾ ਤੂੰ ਇੱਧਰ ਨੂੰ ਜਾਈਂ, ਕਹਿੰਦਾ ਮੈਂ ਦੇਖਣਾ ਵੀ ਇੱਧਰ ਨੂੰ ਗੱਡੀ ਤੇਲ ਕਿੰਨਾ ਪੀਂਦੀ ਹੈ ਤੇ ਉੱਧਰ ਨੂੰ ਕਿੰਨਾ ਪੀਊਗੀ, ਵੀ ਇੱਧਰ ਨੂੰ ਤੇਲ ਜ਼ਿਆਦਾ ਲੱਗਦਾ ਜਾਂ ਟੋਲ ਜ਼ਿਆਦਾ ਲੱਗਦੇ ਆ, ਵੀ ਕਿਆ ਹਿਸਾਬ ਕਿਤਾਬ ਆ। ਲਓ ਵੀ ਮਿੱਤਰੋ, ਟਾਈਮ ਬਾਰਾਂ ਵੱਜਣੇ ਵਾਲੇ ਆ ਤੇ ਆਪਾਂ ਪਹੁੰਚ ਗਏ ਦੀਪੂ ਬਾਈ ਦੇ ਹੋਟਲ ਤੇ। ਹੋਰ ਦੀਪੂ ਬਾਈ, ਠੀਕ ਠਾਕ? ਇਹ ਦੀਪੂ ਬਾਈ ਹੈ ਗਗਨ ਬਾਈ ਦਾ ਯਾਰ ਦੋਸਤ। ਚੱਲ ਹੁਣ ਆਪਣਾ ਵੀ ਬਣ ਜਾਊਗਾ, ਕਿਉਂਕਿ ਆਪਾਂ ਆਏ ਪਹਿਲੀ ਵਾਰ ਦੀਪੂ ਬਾਈ ਕੋਲ। ਤੇ ਇਹਨਾਂ ਦਾ ਹੋਟਲ ਤੁਹਾਨੂੰ ਮੈਂ ਦਿਖਾ ਦੇਵਾਂ ਬਾਹਰੋਂ, ਕਿਆ ਨਿਸ਼ਾਨੀ ਆ ਹੋਟਲ ਦੀ। ਤੇ ਜਾਂ ਇਧਰੋਂ ਉਹ ਸਾਹਮਣੇ ਆ ਟੂਲ ਟੈਕਸ, ਟੂਲ ਟੈਕਸ ਤੇ ਦੋ ਸੌ ਕੁ ਮੀਟਰ ਪਹਿਲਾਂ ਇੱਧਰ ਚਵੱਚਾ, ਚਵੱਚੇ ਦੇ ਉੱਪਰ ਕੇਲੇ ਕੇਲੇ ਦਾ ਦਰਖਤ ਲੱਗਿਆ ਵਾ ਇਦਾਂ। ਸ਼ੇਰੇ ਪੰਜਾਬ ਹੋਟਲ ਤੇ ਨਾਲ ਨਾਲ ਆਹ ਹੋਟਲ ਆ, ਠੀਕ ਆ। ਤੇ ਗੱਡੀਆਂ ਖੜਦੀਆਂ ਫੁੱਲ ਇੱਧਰ, ਤੇ ਜਦ ਮਰਜੀ ਆਓ, ਹਰ ਟਾਈਮ ਰੋਟੀ ਪਾਣੀ ਤੁਹਾਨੂੰ ਫੁੱਲ ਮਿਲੂ। ਤੇ ਹੁਣ ਰੋਟੀਆਂ ਖਾ ਕੇ ਅਸੀਂ ਤੇ ਸੌਂ ਜਾਂਗੇ, ਤੇ ਇੱਥੋਂ ਸਵੇਰੇ ਚੱਲਾਂਗੇ ਟਾਈਮ ਸਿਰ ਉੱਠ ਕੇ। ਕਿਉਂ ਬਾਜੀ?
ਚਾਰ ਕੁ ਵਜੇ ਚੱਲਾਂਗੇ ਜੇ ਮੈਂ ਉੱਠ ਗਿਆ।
ਰੋਜ਼ੇ ਕਹਿ ਦਿੰਦੇ ਆ ਚਾਰ ਵਜੇ ਕੱਲ।
ਨਾ ਨਾ, ਮੈਂ ਤੁਰਾਂ ਗੱਡੀ ਅੱਜ।
ਚੱਲ ਠੀਕ ਆ, ਓਕੇ ਰਿਪੋਰਟ ਹੈ।
ਹਾਂ।
ਕਰਦੇ ਫਿਰ ਬਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।